ਮਾਛੀਵਾੜਾ ਨਜ਼ਦੀਕ ਪਿੰਡ ਖੇੜਾ ਚੱਕਲੀ ਮੰਗਾ ਰੋਡ ਤੇ ਨਸ਼ਾ ਤਸਕਰਾਂ ਨੇ ਮੋਟਰਸਾਈਕਲ ਤੇ ਜਾਂਦੇ ਤਿੰਨ ਨੌਜਵਾਨਾਂ ਨੂੰ ਗੱਡੀ ਚੜ੍ਹਾ ਕੇ ਬੁਰੀ ਤਰ੍ਹਾਂ ਕੁਚਲ ਦਿੱਤਾ, ਜਿਨ੍ਹਾਂ ਚੋਂ ਇੱਕ ਕੁਲਵਿੰਦਰ ਸਿੰਘ ਨੇ ਮੌਕੇ ਤੇ ਦਮ ਤੋੜ ਦਿੱਤਾ, ਜਦਕਿ ਬਾਕੀ ਦੋ ਨੌਜਵਾਨ ਸੋਹਨ ਸਿੰਘ ਅਤੇ ਮੋਹਨ ਸਿੰਘ ਜ਼ਖਮੀ ਹੋ ਗਏ ਨੇ। ਪ੍ਰਾਪਤ ਜਾਣਕਾਰੀ ਅਨੁਸਾਰ ਕੁਲਵਿੰਦਰ ਸਿੰਘ ਨੂੰ ਫੋਨ ਆਇਆ ਸੀ ਕਿ ਉਸ ਦੇ ਇੱਕ ਰਿਸ਼ਤੇਦਾਰ ਦੀ ਕਾਰ ਖਰਾਬ ਹੋ ਗਈ ਹੈ, ਜਿਸ ਤੇ ਉਹ ਆਪਣੇ ਮੋਟਰਸਾਈਕਲ ਤੇ ਸੋਹਨ ਸਿੰਘ ਅਤੇ ਮੋਹਨ ਸਿੰਘ ਨੂੰ ਨਾਲ ਲੈ ਕੇ ਪਿੰਡ ਚੱਕਲੀ ਮੰਗਾ ਵੱਲ ਨੂੰ ਚਲਾ ਗਿਆ। ਪਰਿਵਾਰਿਕ ਮੈਂਬਰਾਂ ਨੇ ਦੱਸਿਆ ਕਿ ਪਿੰਡ ਚੱਕਲੀ ਮੰਗਾ ਦਾ ਇੱਕ ਵਿਅਕਤੀ ਮਲਕੀਤ ਸਿੰਘ ਉਰਫ ਮੰਤਰੀ ਅਤੇ ਸੋਨੂ, ਜੋ ਕਿ ਦੋਵੇਂ ਭਰਾ ਨਸ਼ਾ ਵੇਚਣ ਦਾ ਕੰਮ ਕਰਦੇ ਨੇ, ਉਹਨਾਂ ਨਾਲ ਕੁਲਵਿੰਦਰ ਸਿੰਘ ਦਾ ਕੋਈ ਤਕਰਾਰਬਾਜ਼ੀ ਹੋ ਗਈ ਅਤੇ ਪਹਿਲਾਂ ਵੀ ਪਿੰਡ ਵਾਲਾਂ ਨੇ ਉਹਨਾਂ ਨੂੰ ਨਸ਼ਾ ਵੇਚਣ ਤੋਂ ਰੋਕਦੇ ਸਨ। ਕੁਲਵਿੰਦਰ ਸਿੰਘ ਆਪਣੇ ਦੋ ਸਾਥੀਆਂ ਸਮੇਤ ਮੋਟਰਸਾਈਕਲ ਤੇ ਸਵਾਰ ਹੋ ਕੇ ਚੱਕਲੀ ਮੰਗਾ ਤੋਂ ਵਾਪਸ ਖੇੜਾ ਨੂੰ ਜਾ ਰਿਹਾ ਸੀ ਤਾਂ ਮਲਕੀਤ ਸਿੰਘ ਉਰਫ ਮੰਤਰੀ ਤੇ ਉਸ ਦਾ ਭਰਾ ਸੋਨੂ ਅਤੇ ਕੁਝ ਅਣਪਛਾਤੇ ਵਿਅਕਤੀ ਜੋ ਕਾਰ ਵਿੱਚ ਸਵਾਰ ਸਨ, ਉਹਨਾਂ ਨੇ ਜਾਨੋਂ ਖਤਮ ਕਰਨ ਦੀ ਨੀਅਤ ਦੇ ਨਾਲ ਕੁਲਵਿੰਦਰ ਸਿੰਘ ਤੇ ਉਸ ਦੇ ਸਾਥੀਆਂ ਤੇ ਕਾਰ ਚੜ੍ਹਾ ਦਿੱਤੀ, ਜਿਸ ਕਾਰਨ ਜ਼ਖਮੀ ਹੋ ਕੇ ਸੜਕ ਤੇ ਡਿੱਗ ਗਏ ਅਤੇ ਕਾਰ ਸਵਾਰਾਂ ਨੇ ਬਾਰ-ਬਾਰ ਚੜ੍ਹਾ ਕੇ ਕੁਚਲਣ ਦੀ ਕੋਸ਼ਿਸ਼ ਕੀਤੀ ਤੇ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਉੱਥੋਂ ਫਰਾਰ ਹੋ ਗਏ। ਉੱਥੇ ਕੁਲਵਿੰਦਰ ਸਿੰਘ ਨੂੰ ਡਾਕਟਰਾਂ ਵੱਲੋਂ ਜਵਾਬ ਦੇ ਦਿੱਤਾ ਗਿਆ। ਹਸਪਤਾਲ ਵਿੱਚ ਇਲਾਜ ਅਧੀਨ ਸੋਹਨ ਸਿੰਘ ਅਤੇ ਪੱਤਰਕਾਰਾਂ ਨੂੰ ਦੱਸਿਆ ਕਿ ਜਿਨ੍ਹਾਂ ਵਿਅਕਤੀਆਂ ਨੇ ਉਹਨਾਂ ਨੂੰ ਗੱਡੀ ਚੜ੍ਹਾਈ, ਉਹ ਨਸ਼ਾ ਵੇਚਣ ਅਤੇ ਕਰਨ ਦੇ ਆਦੀ ਨੇ। ਮਾਛੀਵਾੜਾ ਪੁਲਿਸ ਥਾਣਾ ਮਲਕੀਤ ਸਿੰਘ ਉਰਫ ਮੰਤਰੀ ਨਾਮ ਦਾ ਵਿਅਕਤੀ, ਜੋ ਕਿ ਪਿੰਡ ਚੱਕਲੀ ਮੰਗਾ ਦਾ ਵਾਸੀ ਹੈ, ਉਸ ਦੇ ਉੱਪਰ ਨਸ਼ੇ ਦੇ ਮਾਮਲੇ ਵੀ ਦਰਜ ਹਨ। ਕੁਲਵਿੰਦਰ ਸਿੰਘ ਜੋ ਕਿ ਦੋ ਬੱਚਿਆਂ ਦਾ ਪਿਤਾ ਸੀ ਅਤੇ ਸਮਰਾਲਾ ਵਿਖੇ ਇੱਕ ਪ੍ਰਾਈਵੇਟ ਬੈਂਕ 'ਚ ਮੈਨੇਜਰ ਸੀ। ਪੁਲਿਸ ਵੱਲੋਂ ਕੁਲਵਿੰਦਰ ਸਿੰਘ ਦੇ ਦੇਹ ਨੂੰ ਪੋਸਟਮਾਰਟਮ ਲਈ ਭਿਜਵਾ ਦਿੱਤਾ ਗਿਆ। ਜ਼ਖਮੀ ਹੋਏ ਦੋਨੋਂ ਲੜਕਿਆਂ ਨੂੰ ਪੀਜੀਆਈ ਰੈਫਰ ਕਰ ਦਿੱਤਾ ਗਿਆ।
ਅੱਛਾ ਜੀ। ਅਸੀਂ ਕਾਰਵਾਈ ਲਈ ਖੜੇ ਆ ਤਾਂ ਪੋਸਟ
ਤੁਹਾਡੇ ਵੱਲੋਂ ਕਾਰਵਾਈ
ਤਿਆਰ ਹੀ ਆ ਜੀ, ਤਿਆਰ ਆ। ਹਰ ਪੱਖੋਂ
ਮਾਮਲਾ ਕੀ ਹੋਇਆ ਜੀ? ਕਿਹੜਾ ਮੁੰਡੇ ਡੈਥ ਕਿਹਦੀ ਹੋਈ ਆ?
ਕੁਲਵਿੰਦਰ ਸਿੰਘ ਆ ਜੀ।
ਜਿਹਨੇ ਮਾਰਿਆ ਕਿਹਨੇ ਜੀ ਉਹ?
ਸੋਨੂ, ਸੋਨੂ ਆ ਜੀ, ਚੱਕਲੀ ਮੰਗਾ ਦਾ।
ਅੱਛਾ, ਕਦੇ ਪਹਿਲੇ ਨਸ਼ੇ ਪੱਤੇ ਦਰਜ ਆਪਣੇ ਮਾਛੀਵਾੜੇ ਪੁਲਿਸ ਥਾਣੇ 'ਚ?
ਨਹੀਂ ਹੈ ਨਹੀਂ।
ਇੱਥੇ ਮਾਛੀਵਾੜੇ ਥਾਣੇ ਜਿਹੜੇ ਉਹਦੇ ਭਰਾ ਤੇ?
ਨਹੀਂ, ਮਾਛੀਵਾੜੇ ਨਹੀਂ ਹੈ। ਭਰਾ ਤੇ ਹੈ।
ਦੋਵਾਂ ਨੇ ਮਾਰੇ, ਗੱਡੀ ਲਈ ਹੈ?
ਨਹੀਂ, ਇਕੱਲਾ ਸੋਨੂ ਚਲਾ ਰਿਹਾ ਸੀ, ਜਦੇ ਤੱਕ ਇਹਨਾਂ ਨੇ ਬਿਆਨ ਲਿਖਾਇਆ ਸਾਨੂੰ ਹੁਣ ਤੱਕ।
ਗੱਡੀ ਚੜ੍ਹਾਤੀ ਮੁੰਡੇ ਪਰ।
ਮੁੰਡੇ ਤੇ ਹੈ?
ਤਿੰਨ ਚਾਰ ਵਾਰੀ। ਡੈਥ ਹੋ ਗਈ ਉਹਦੀ ਮੁੰਡੇ ਦੀ ਔਨ the spot.
ਤੁਸੀਂ ਕੀ ਗੱਲ
ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ।
ਤੁਸੀਂ ਕੀ ਚਾਹੁੰਦੇ ਹੋ ਜੀ ਹੁਣ?
ਅਸੀਂ ਚਾਹੁੰਦੇ ਵੀ ਬੰਦਾ ਬਰਾਬਰ ਪੇਸ਼ ਹੋਵੇ, ਅਸੀਂ ਬਰਾਬਰ ਮਾਰਨਾ ਉਹ।
ਉਹ ਤੇ ਪਹਿਲੇ ਹੀ ਪਰਚਾ ਦਰਜ?
ਨਾ ਕੋਈ ਕਾਰਵਾਈ ਕਰ ਰਹੇ ਇੱਥੇ ਇਹ।
ਉਹਦੇ ਪਹਿਲੇ ਹੀ ਪਰਚਾ ਦਰਜ ਆ ਉਹ?
ਪਹਿਲਾ ਪਰਚਾ ਦਰਜ ਹੁੰਦਾ, ਛੱਡ ਦਿੰਦੇ ਜਦੀ ਇਹ।
ਕਿੰਨੇ ਬੰਦੇ ਆ ਜੀ ਉਹ?
ਸਾਰਾ ਪੰਜ ਛੇ ਬੰਦੇ।
ਨਹੀਂ, ਕਿੰਨੇ ਬੰਦੇ ਜਿਹੜੇ ਗੱਡੀ ਚੜਾਈ ਆ, ਉਹ ਕਿੰਨੇ ਬੰਦੇ ਸੀਗੇ ਉਹ?
ਉਹ ਚਾਰ ਬੰਦੇ ਨੇ ਜੀ ਉਹ।
ਕੀ ਹੈ ਜਿਹੜਾ ਅੱਜ ਮੁੱਦਾ ਹੋਇਆ ਇਹਦੇ ਬਾਰੇ, ਜਿਹੜੀ ਪੁਲਿਸ ਦੇ ਖਿਲਾਫ ਕਾਰਵਾਈ ਕਰਨ ਕਹਿੰਦੇ ਆ ਇਸ ਬਾਰੇ?
ਇਹਦੇ ਖਿਲਾਫ ਇਹ ਹੈ ਜੀ, ਜਿਹੜਾ ਸਾਡਾ ਥਾਣੇਦਾਰ ਤੇ ਨਹੀਂ ਐਲੀਗੇਸ਼ਨ ਲਾਇਆ ਵੀ ਉਹਨਾਂ ਮਿਸਬਿਹੇਵ ਕੀਤਾ, ਸ਼ਰਾਬੀ ਹਾਲਤ ਦੇ ਵਿੱਚ ਸੀ, ਉਹਨੂੰ ਮੈਂ ਇਮੀਡੀਏਟਲੀ ਇੱਥੇ ਉਹਨੂੰ ਪੁਲਿਸ ਲਾਈਨ ਡਿਪਾਰਟਮੈਂਟ ਇਨਕੁਆਰੀ ਦੇ ਸਸਪੈਂਸ਼ਨ ਦੀ ਸਿਫਾਰਸ਼ ਕਰਕੇ ਐਸਐਸਪੀ ਸਾਹਿਬ ਨੂੰ ਹੁਣੇ ਭੇਜਿਆ। ਨੰਬਰ 1। ਨੰਬਰ 2 ਤੇ ਜਿਹੜਾ ਪਰਿਵਾਰ ਨੇ ਕਿਹਾ ਵੀ ਕੋਈ ਇੱਕ ਬੰਦੇ ਵਾਲੀ ਸਾਨੂੰ ਕਿਸੇ ਨੂੰ ਨਹੀਂ, ਅਸੀਂ ਮੌਕੇ ਤੇ ਨਹੀਂ ਸੀ, ਪਰਿਵਾਰ ਜਿੰਨੇ ਬੰਦੇ ਲਿਖਾਊਗਾ ਉਹਨਾਂ ਦੇ ਖਿਲਾਫ, ਸਾਰਿਆਂ ਦੇ ਖਿਲਾਫ ਪਰਚਾ ਦਰਜ ਕਰਾਂਗੇ ਤੇ ਉਹਨਾਂ ਨੂੰ ਇਮੀਡੀਏਟਲੀ ਅਰੈਸਟ ਕਰਕੇ ਅੰਦਰ ਵੀ ਭੇਜਾਂਗੇ।
ਕੀ ਮਾਮਲਾ ਕੀ ਸੀ ਜੀ ਇਹ?
ਇਹ ਮਾਮਲਾ ਜਿਵੇਂ ਹੁਣ ਗੱਡੀ ਉਹਨਾਂ ਵਿੱਚ ਮਾਰ ਕੇ ਬੰਦੇ ਦੀ ਇੱਕ ਇਹਨਾਂ ਦੇ ਪਰਿਵਾਰ ਦੀ ਡੈਥ ਹੋਈ ਆ, ਦੋ ਬੰਦੇ ਇੰਜਰਡ ਹੈ। ਕੋਈ ਇਹਨਾਂ ਦੇ ਪਰਿਵਾਰਕ ਤੌਰ ਤੇ ਮੈਨੂੰ ਇਹ ਪਤਾ ਲੱਗਿਆ ਵੀ ਪਹਿਲਾਂ ਵੀ ਇੱਥੇ ਕੋਈ ਅੱਧਾ ਘੰਟਾ ਪਹਿਲਾਂ ਮਾੜੀ ਮੋਟੀ ਇਹਦੀ ਨੱਕਾ ਚੁੱਕੀ ਹੋਈ।
ਜਿਹਨਾਂ ਨੇ ਗੱਡੀ ਮਾਰੀ ਆ, ਉਹ ਬੰਦਿਆਂ ਦੇ ਕੋਈ ਪਰਚੇ ਦਰਜ ਆ ਪਹਿਲਾਂ ਜੀ?
ਇਹਦੇ
ਸਾਡੇ ਸਾਹਮਣੇ ਲਿਆ ਦੋ,
ਕਰ ਰਹੇ
ਉਹਦੇ ਜਿਹੜੇ ਉਹਦੇ ਭਰਾ ਦੇ ਪਰਚੇ ਦਰਜ ਹੈ ਜੀ।
ਹਾਂ।
ਇਹਦੇ ਰੰਜਿਸ਼ ਸੀ ਜੀ ਕੋਈ ਆਪਸ 'ਚ ਕੋਈ?
ਨਹੀਂ, ਹਜੇ ਤਾਂ ਪਰਿਵਾਰ ਦੇ ਆਈ ਆ, ਹੁਣ ਤੋਂ ਬਾਅਦ ਪਤਾ ਲੱਗੂਗਾ ਜੀ। ਇਹ ਹੁਣ ਇਹ ਪਰਿਵਾਰ ਵਾਲੇ ਦੱਸਣਗੇ ਵੀ ਕਿੰਨੇ ਜਣੇ ਸੀ, ਜਿੰਨੇ ਜਣੇ ਆਉਣਗੇ ਉਹਨਾਂ ਦੇ ਖਿਲਾਫ ਪਰਚਾ ਦਰਜ।
ਹਾਂਜੀ, ਇੱਕ ਬੜੀ ਮੰਦਭਾਗੀ ਘਟਨਾ ਵਾਪਰੀ ਹੈ ਜਿਹਦੇ ਵਿੱਚ ਇੱਕ ਨੌਜਵਾਨ ਦੀ ਡੈਥ ਹੋਈ ਹੈ ਤੇ ਦੋ ਜ਼ਖਮੀ ਨੇ, ਤੇ ਉਹ ਜਾਣਬੁੱਝ ਕੇ ਹਿੱਟ ਕੀਤਾ ਉਹਨਾਂ ਨੌਜਵਾਨਾਂ ਨੂੰ, ਜਿਹਦੇ ਨਾਲ ਦੋ ਜਿਹੜੇ ਜ਼ਖਮੀ ਹਾਲਤ ਮੇਰੇ ਖਿਆਲ ਸ਼ਾਇਦ ਪੀਜੀਆਈ ਨੇ, ਪੀਜੀਆਈ ਨੇ, ਤੇ ਇੱਕ ਦੀ ਮੌਤ ਹੋ ਗਈ ਹੈ। ਤੇ ਸਾਰਾ ਪ੍ਰਸ਼ਾਸਨ ਨੇ ਉਸ ਸੰਬੰਧ ਵਿੱਚ ਮਤਲਬ ਇਹ ਵੀ ਜੋ ਵੀ ਬਣਦੀ ਕਾਰਵਾਈ ਹੈ ਕਰਨ ਦੀ, ਤੁਹਾਨੂੰ ਪਤਾ ਹੀ ਵੀ ਉਹ ਬੰਦਾ ਜਿਹੜਾ ਹੈਗਾ ਜਿਹਨੇ ਸਭ ਕੁਝ ਕੀਤਾ ਕ੍ਰਿਮੀਨਲ ਟਾਈਪ ਹੈਗਾ, ਪਹਿਲਾਂ ਵੀ ਉਹਦੇ ਉੱਪਰ ਕਈ ਪਰਚੇ ਹੈਗੇ ਨੇ, ਤੇ ਪ੍ਰਸ਼ਾਸਨ ਨੂੰ ਸਾਰਾ ਇਹੀ ਕਿਹਾ ਵੀ ਜੋ ਵੀ ਬਣਦੀ ਜੋ ਕਾਰਵਾਈ ਉਹ ਤੇ ਪੂਰੀ ਠੋਸ ਕਾਰਵਾਈ ਕੀਤੀ ਜਾਵੇ।
ਨਸ਼ਿਆਂ ਦੇ ਮਾਮਲੇ ਰੁਕਣ ਦਾ ਨਾਮ ਨਹੀਂ ਲੈ ਰਹੀ ਜੀ ਪੰਜਾਬ ਦੇ ਵਿੱਚ ਵੀ।
ਦੇਖੋ ਜੀ, ਸਾਰੀਆਂ ਕੋਸ਼ਿਸ਼ਾਂ ਚੱਲਦੀਆਂ, ਤੁਸੀਂ ਵੀ ਨਾਲ ਹੋ, ਇੱਕ ਵੱਡਾ ਕੋਹੜ ਆ ਤੇ ਵੱਡੇ ਟਾਈਮ ਤੋਂ ਫੈਲਿਆ ਹੋਇਆ, ਤੇ ਸਾਡੀਆਂ ਕੋਸ਼ਿਸ਼ਾਂ ਚੱਲੀਆਂ ਨੇ ਅੱਗੇ ਵੀ, ਪਿੱਛੇ ਜਿਹੇ ਗ੍ਰਿਫਤਾਰੀ ਜ਼ਰੂਰ ਹੋਈ ਹੈ ਇਹਦੀ ਹੈ ਨਾ, ਪਰ ਇਹ ਹਟਦੇ ਨਹੀਂ ਹੈਗੇ। ਇਹ ਜਦੋਂ ਸਾਰਾ ਮਤਲਬ ਖਤਮ ਜਦੋਂ ਆਪਾਂ ਕਰਨਾ ਰਲ ਕੇ ਹੀ ਹੋਣਾ, ਮਤਲਬ ਪ੍ਰਸ਼ਾਸਨ ਵੀ ਕਹ ਲਈਏ, ਸਾਡੇ ਵੀ ਕਹਿ ਲਈਏ।
ਐਮਐਲਏ ਸਾਹਿਬ, ਇਸ ਮਾਮਲੇ ਵੱਲ ਜ਼ਿਆਦਾ ਧਿਆਨ ਦੇਣ ਦੀ ਲੋੜ ਹੈਗੀ ਆ। ਤੁਹਾਨੂੰ ਪਤਾ ਵੀ ਪਿੱਛੇ ਜੇ ਵੀ ਇਸ ਤਰ੍ਹਾਂ ਦੇ ਕੰਮ ਕਾਫੀ ਹੋ ਚੁੱਕੇ ਨੇ।
ਬਿਲਕੁਲ ਨਹੀਂ, ਬਿਲਕੁਲ ਜੀ, ਬਿਲਕੁਲ। ਇਹ ਦੇਖੋ ਬੜੀ ਦੁੱਖ ਦਾ ਸਮਝ ਲਓ ਆਪ ਦੁੱਖ ਹੋਇਆ ਹੈ ਨਾ।
ਦੇਖੋ, ਕੱਲ ਇੱਕ ਬਹੁਤ ਹੀ ਮੰਦਭਾਗੀ ਘਟਨਾ ਹੋਈ ਆ ਖੇੜੇ ਪਿੰਡ ਦੇ ਵਿੱਚ। ਜਿਹੜੇ ਗਲਤ ਅਨਸਰ ਨੇ, ਜਿਨ੍ਹਾਂ ਦੇ ਮਤਲਬ ਜੇ ਮੈਂ ਕਹਾਂ ਵੀ ਨਸ਼ੇ ਦੇ ਪਿੱਛੇ ਵੀ ਉਹਨਾਂ ਤੇ ਦੂਸ਼ਣਬਾਜ਼ੀ ਚੱਲਦੀ ਰਹੀ ਆ, ਪਿੰਡ ਦੇ ਨੌਜਵਾਨ ਮੁੰਡਿਆਂ ਦੇ ਵਿੱਚ ਗੱਡੀ ਮਾਰ ਕੇ ਇੱਕ ਵਿਚਾਰਾ ਸਾਡਾ ਵੀਰ ਜੋ ਮੌਕੇ ਤੇ ਮਰ ਗਿਆ ਤੇ ਦੋ ਜਾਣੇ ਜਿਹੜੇ ਫੱਟੜ ਨੇ, ਉਹਦੇ ਰਿਗਾਰਡਿੰਗ ਇੱਥੇ ਸਾਰੇ ਪਿੰਡ ਵਾਲੇ ਇਕੱਠੇ ਹੋਏ ਸੀ, ਕਿਉਂਕਿ ਕੱਲ ਜਦੋਂ ਸ਼ਾਮ ਟਾਈਮ ਪੁਲਿਸ ਉੱਥੇ ਪਹੁੰਚਦੀ ਆ ਤਾਂ ਜੋ ਉਹਨਾਂ ਦਾ ਵਤੀਰਾ ਸੀ, ਜਿਹੜਾ ਉੱਥੇ ਮੌਜੂਦੀ ਤੇ ਮੌਜੂਦ ਸੀ ਆਈਓ, ਉਹਦੀ ਸ਼ਰਾਬ ਪੀਤੀ ਸੀ ਤੇ ਬੁਰਾ ਭਲਾ ਪਿੰਡ ਵਾਲਿਆਂ ਨੂੰ ਇਹ ਬੋਲ ਕੇ ਆਇਆ। ਸੋ ਪਿੰਡ ਵਾਲਿਆਂ ਦੀ ਡਿਮਾਂਡ ਆ ਵੀ ਇੱਕ ਤਾਂ ਉਹਨੂੰ ਇਮੀਡੀਏਟਲੀ ਸਸਪੈਂਡ ਕੀਤਾ ਜਾਵੇ, ਇੱਕ ਜਿਹੜੇ ਗਲਤ ਅਨਸਰ ਨੇ ਜਿਨ੍ਹਾਂ ਤੇ ਬਾਰ-ਬਾਰ ਕੰਪਲੇਂਟਾਂ ਵੀ ਪਿੰਡ ਪਾਉਂਦਾ ਆ ਤੇ ਜਿਨ੍ਹਾਂ ਦੇ ਸਮੁੱਚਾ ਪਿੰਡ ਖਿਲਾਫ ਆ, ਉਹਦੇ ਪੁਲਿਸ ਪ੍ਰਸ਼ਾਸਨ ਨੂੰ ਕਿਹਾ ਗਿਆ ਵੀ ਉਹਨਾਂ ਤੇ ਬਣਦੀ ਕਾਰਵਾਈ ਕਰੋ, ਕਿਸੇ ਨੂੰ ਬਖਸ਼ਿਆ ਨਾ ਜਾਵੇ। ਪਹਿਲਾਂ ਰੌਲਾ ਇਹ ਪੈ ਰਿਹਾ ਵੀ ਇਹ ਕਹਿੰਦੇ ਵੀ ਐਕਸੀਡੈਂਟਲ ਕੇਸ ਆ, ਪਰ ਜੋ ਮੁੱਢੇ ਲੋਕਾਂ ਦੀਆਂ ਗੱਲਾਂ ਤੋਂ ਪਤਾ ਲੱਗਿਆ ਵੀ ਇਹਨਾਂ ਦੀ ਰੰਜਿਸ਼ਬਾਜੀ ਕਾਰਨ ਮੁੰਡਾ ਮਾਰਿਆ ਗਿਆ। ਸੋ ਪਿੰਡ ਵਾਲੇ ਦੀ ਡਿਮਾਂਡ ਆ ਵੀ 302 ਦਾ ਪਰਚਾ ਉਹਨਾਂ ਤੇ ਹੋਣਾ ਬਣਦਾ ਆ। ਸੋ ਇਸੇ ਰੋਸ ਵਜੋਂ ਸਾਰੇ ਇਕੱਠੇ ਹੋਏ ਸੀ ਤੇ ਹੁਣ ਡਿਪਟੀ ਸਾਹਿਬ ਵੀ ਆਏ ਨੇ ਇੱਥੇ, ਆਸ਼ਵਾਸਨ ਉਹਨਾਂ ਨੇ ਦਿੱਤਾ ਇਹਨਾਂ ਨੂੰ ਤੇ ਉਸੇ ਗੱਲ ਦੀ ਵੇਟ ਕਰ ਰਹੇ ਆ ਵੀ ਹੋਵੇ, ਤਾਂ ਕਿ ਜਿਹੜੇ ਵਿਚਾਰਾ ਸਾਡਾ ਵੀਰ ਗਿਆ, ਉਹਨਾਂ ਦੇ ਪਰਿਵਾਰਕ ਮੈਂਬਰ ਘਰੇ ਜਾਣ, ਉਸ ਸਾਡੇ ਵੀਰ ਦਾ ਸੰਸਕਾਰ ਕਰਨ ਤੇ ਜੋ ਪਰਮਾਤਮਾ ਦਾ ਭਾਣਾ ਤਾਂ ਹੋ ਗਿਆ, ਪਰ ਉਹਨੂੰ ਇਨਸਾਫ ਮਿਲਣਾ ਚਾਹੀਦਾ।